ਇੱਥੇ ਕਿੰਨਾ ਕੁ ਪਾਣੀ ਆ ਕਾਲੇ? ਇੱਧਰ ਕਿੰਨਾ ਕੁ ਪਾਣੀ ਆ ਇੱਥੇ? ਇੱਧਰ ਤਾਂ ਚੱਲ ਕੇ ਦਿਖਾਈਂ, ਇੱਧਰ ਕਿੰਨਾ ਕੁ ਪਾਣੀ ਆ ਇਹਦੇ?
ਉਹ ਕਿੱਲੇ ਵਾਹੀ ਤੱਕ ਹੀ ਆ।
ਉਧਰ ਮੱਛੀਆਂ ਫੜੀ ਜਾਂਦੇ ਆ। ਇੱਧਰ ਕਿੱਡੀ ਕਿੱਡੀ ਬੂਟੀ ਹੋਈ ਪਈ ਆ, ਦੇਖੋ ਆਹ ਸਾਰੀ। ਆ ਇੱਥੇ ਪੁਲ ਆ ਦੋਸਤੋ, ਪੁਲ ਜਿਹੜਾ ਪਾਣੀ ਕ੍ਰਾਸ ਕਰ ਚੁੱਕਿਆ, ਪੁਲ ਦੇ ਉੱਪਰ ਦੀ ਪਾਣੀ ਜਾ ਰਿਹਾ। ਦੇਖੋ ਆਹ ਸਾਰਾ ਕਿੰਨਾ ਵਹਾਅ, ਜਿਵੇਂ ਨਹਿਰਾਂ ਚੱਲਦੀਆਂ ਨਾ ਉਦਾਂ ਹੀ ਆ। ਆਹ ਸਾਰੀ ਬੂਟੀ ਦੇ ਨਾਲ ਜਿਹੜੀ ਡਰੇਨ ਆ ਭਰੀ ਆ, ਆਹ ਸਾਰੀ ਬੂਟੀ ਹੋਈ ਵੀ ਹੈ। ਆਹ ਦੇਖੋ।